ਵਰਗਾ, ਗਊ ਵਰਗਾ ਜਵੰਦਾ ਸਾਡਾ ਮਾਰਤਾ, ਗਊ ਸੈੱਸ ਲਾਇਆ ਜਿਨ੍ਹਾਂ ਨੇ, ਗਊ ਸੈੱਸ ਲਾਇਆ ਜਿਨ੍ਹਾਂ ਨੇ ਹੋ, ਉਹ ਗਊ ਸੈੱਸ ਲਾਇਆ ਜਿਨ੍ਹਾਂ ਨੇ ਹੋ। ਪੂਰੀ ਚੜ੍ਹਦੀ ਕਲਾ ਚ ਨੇਤਾ ਹੋ ਗਏ, ਪੂਰੀ ਚੜ੍ਹਦੀ, ਪੂਰੀ ਚੜ੍ਹਦੀ ਕਲਾ ਚ ਨੇਤਾ ਹੋ ਗਏ, ਤੇ ਡੋਬ ਕੇ ਪੰਜਾਬ ਮਾਰਤਾ, ਤੇ ਡੋਬ ਕੇ ਪੰਜਾਬ ਮਾਰਤਾ ਹੋ, ਤੇ ਡੋਬ ਕੇ ਪੰਜਾਬ ਮਾਰਤਾ ਹੋ। ਵਾਸ਼ਰੂਮਾਂ ਵਿੱਚ ਟੀਪ ਟੱਲਾ ਕਰਕੇ, ਵਾਸ਼ਰੂਮਾਂ ਵਿੱਚ, ਵਾਸ਼ਰੂਮਾਂ ਵਿੱਚ ਟੀਪ ਟੱਲਾ ਕਰਕੇ ਸਿੱਖਿਆ ਚ ਆ ਗਈ ਕ੍ਰਾਂਤੀ, ਉਹ ਸਿੱਖਿਆ ਚ ਆ ਗਈ ਕ੍ਰਾਂਤੀ ਹੋ, ਉਹ ਸਿੱਖਿਆ ਚ ਆ ਗਈ ਕ੍ਰਾਂਤੀ ਹੋ। ਮੈਨੂੰ ਦਾਲ ਚ ਟਮਾਟਰ ਨੀ ਦਿਸਦਾ, ਮੈਨੂੰ ਦਾਲ ਚ, ਮੈਨੂੰ ਦਾਲ ਚ ਟਮਾਟਰ ਨੀ ਦਿਸਦਾ, ਟੀਚਰ ਪਿਆਜ਼ ਖਾ ਗਿਆ, ਉਹ ਟੀਚਰ ਪਿਆਜ਼ ਖਾ ਗਿਆ, ਉਹ ਟੀਚਰ ਪਿਆਜ਼ ਖਾ ਗਿਆ ਹੋ। ਨਸ਼ਾ ਮੁਕਤ ਪੰਜਾਬ ਨੂੰ ਮੈਂ ਕਰਨਾ, ਨਸ਼ਾ ਮੁਕਤ, ਨਸ਼ਾ ਮੁਕਤ ਪੰਜਾਬ ਨੂੰ ਮੈਂ ਕਰਨਾ, ਉਹ ਬੋਤਲਾਂ ਦੇ ਡੱਟ ਪੱਟ ਕੇ, ਉਹ ਬੋਤਲਾਂ ਦੇ ਡੱਟ ਪੱਟ ਕੇ ਹੋ, ਉਹ ਬੋਤਲਾਂ ਦੇ ਡੱਟ ਪੱਟ ਕੇ ਹੋ। ਘਰਾਂ ਸਾਡਿਆਂ ਤੇ ਪੀਲਾ ਪੰਜਾ ਚੱਲਿਆ, ਘਰਾਂ ਸਾਡਿਆਂ ਤੇ, ਘਰਾਂ ਸਾਡਿਆਂ ਤੇ ਪੀਲਾ ਪੰਜਾ ਚੱਲਿਆ, ਤੇ ਮਹਿਲਾਂ ਵਾਲੇ ਮੌਜਾਂ ਮਾਣਦੇ, ਉਹ ਮਹਿਲਾਂ ਵਾਲੇ ਮੌਜਾਂ ਮਾਣਦੇ ਹੋ, ਉਹ ਮਹਿਲਾਂ ਵਾਲੇ ਮੌਜਾਂ ਮਾਣਦੇ ਹੋ। ਮੋਟੇ ਸੰਤਰੇ ਦੇ ਮੋਟੇ ਪੈਗ ਲਾ ਕੇ, ਮੋਟੇ ਸੰਤਰੇ ਦੇ, ਮੋਟੇ ਸੰਤਰੇ ਦੇ ਮੋਟੇ ਪੈਗ ਲਾ ਕੇ, ਮੰਤਰੀ ਜੀ ਯੋਗਾ ਕਰਦੇ, ਓਏ। ਮੰਤਰੀ ਜੀ ਯੋਗਾ ਕਰਦੇ ਹੋ, ਉਹ ਮੰਤਰੀ ਜੀ ਯੋਗਾ ਕਰਦੇ ਹੋ।
ਖਾਕੀ ਨਿੱਕਰਾਂ ਹੇਠਾਂ ਦੀ ਪਾਈ ਫਿਰਦੇ, ਖਾਕੀ ਨਿੱਕਰਾਂ, ਖਾਕੀ ਨਿੱਕਰਾਂ ਹੇਠਾਂ ਦੀ ਪਾਈ ਫਿਰਦੇ, ਉਹ ਵਾਰਸ ਭਗਤ ਸਿੰਘ ਦੇ, ਉਹ ਵਾਰਸ ਭਗਤ ਸਿੰਘ ਦੇ ਹੋ, ਉਹ ਵਾਰਸ ਭਗਤ ਸਿੰਘ ਦੇ ਹੋ। ਪੰਜ ਮੱਸਿਆ ਪ੍ਰੇਮ ਨਾਲ ਨਹਾ ਲੈ, ਪੰਜ ਮੱਸਿਆ, ਪੰਜ ਮੱਸਿਆ ਪ੍ਰੇਮ ਨਾਲ ਨਹਾ ਲੈ, ਮੁੰਡਾ ਲੈ ਜੀਂ ਸੰਤਾਂ ਤੋਂ, ਤੂੰ ਮੁੰਡਾ ਲੈ ਜੀਂ ਸੰਤਾਂ ਤੋਂ, ਤੂੰ ਮੁੰਡਾ ਲੈ ਜੀਂ ਸੰਤਾਂ ਤੋਂ। ਡੰਗ ਲਵੇ ਨਾ ਕਿਤੇ ਤੈਨੂੰ ਮਾਇਆ, ਡੰਗ ਲਵੇ ਨਾ, ਡੰਗ ਲਵੇ ਨਾ ਕਿਤੇ ਤੈਨੂੰ ਮਾਇਆ, ਗੋਲਕਾਂ ਚ ਪਾ ਦੇ ਭਗਤਾ, ਤੂੰ ਗੋਲਕਾਂ ਚ ਪਾ ਦੇ ਭਗਤਾ ਹੋ, ਤੂੰ ਗੋਲਕਾਂ ਚ ਪਾ ਦੇ ਭਗਤਾ ਹੋ। ਪੈਰ ਹੇਠ ਹੈ ਬਤੇਰਾ ਤੇਰੇ ਆ ਗਿਆ, ਪੈਰ ਹੇਠ ਹੈ, ਪੈਰ ਹੇਠ ਹੈ ਬਤੇਰਾ ਤੇਰੇ ਆ ਗਿਆ, ਵੇ ਵਿਆਹ ਕਰਵਾ ਲੈ ਮਿੱਤਰਾ, ਤੂੰ ਵਿਆਹ ਕਰਵਾ ਲੈ ਮਿੱਤਰਾ ਹੋ, ਤੂੰ ਵਿਆਹ ਕਰਵਾ ਲੈ ਮਿੱਤਰਾ ਹੋ। ਪਹਿਲੀ ਛੱਡਤੀ ਲੈ ਆਇਆ ਦੂਜੀ, ਪਹਿਲੀ ਛੱਡਤੀ, ਪਹਿਲੀ ਛੱਡਤੀ ਲੈ ਆਇਆ ਦੂਜੀ, ਤੇ ਕਹਿੰਦਾ ਬਦਲਾ ਆ ਗਿਆ, ਤੇ ਕਹਿੰਦਾ ਬਦਲਾ ਆ ਗਿਆ ਹੋ, ਤੇ ਕਹਿੰਦਾ ਬਦਲਾ ਆ ਗਿਆ ਹੋ। ਵਾਅਦਾ ਸੂਟ ਸਵਾਉਣ ਦਾ ਕਰਕੇ, ਵਾਅਦਾ ਸੂਟ, ਵਾਅਦਾ ਸੂਟ ਸਵਾਉਣ ਦਾ ਕਰਕੇ, ਸਿਰੋਂ ਸਾਡੇ ਲਾਹੀਆਂ ਚੁੰਨੀਆਂ, ਉਹ ਸਿਰੋਂ ਸਾਡੇ ਲਾਹੀਆਂ ਚੁੰਨੀਆਂ ਹੋ, ਉਹ ਸਿਰੋਂ ਸਾਡੇ ਲਾਹੀਆਂ ਚੁੰਨੀਆਂ ਹੋ।
ਪੂਰੇ 4 ਸਾਲ ਹੋ ਗਏ ਨਾ ਤੇ ਆਇਆ, ਪੂਰੇ 4 ਸਾਲ, ਪੂਰੇ 4 ਸਾਲ ਹੋ ਗਏ ਨਾ ਤੇ ਆਇਆ, ਹਰਾ ਪੈੱਨ ਮਿੱਤਰਾਂ ਦਾ, ਉਹ ਹਰਾ ਪੈੱਨ ਮਿੱਤਰਾਂ ਦਾ, ਉਹ ਹਰਾ ਪੈੱਨ ਮਿੱਤਰਾਂ ਦਾ, ਓ। 5 ਮਿੰਟਾਂ 'ਚ ਮਿਲੂਗੀ MSP, 5 ਮਿੰਟਾਂ 'ਚ, 5 ਮਿੰਟਾਂ 'ਚ ਮਿਲੂਗੀ MSP, ਤੇ 5 ਸਾਲ ਹੋਣ ਵਾਲੇ ਨੇ, ਤੇ 5 ਸਾਲ ਹੋਣ ਵਾਲੇ ਨੇ ਹੋ, ਤੇ 5 ਸਾਲ ਹੋਣ ਵਾਲੇ ਨੇ ਹੋ। ਸਾਨੂੰ ਯੂਰੀਆ ਬਲੈਕ ਵਿੱਚ ਮਿਲਦਾ, ਸਾਨੂੰ ਯੂਰੀਆ, ਸਾਨੂੰ ਯੂਰੀਆ ਬਲੈਕ ਵਿੱਚ ਮਿਲਦਾ, ਤੇ ਚਿੱਟਾ ਸ਼ਰੇਆਮ ਵਿਕਦਾ, ਤੇ ਚਿੱਟਾ ਸ਼ਰੇਆਮ ਵਿਕਦਾ ਹੋ, ਤੇ ਚਿੱਟਾ ਸ਼ਰੇਆਮ ਵਿਕਦਾ ਹੋ। ਛੇਤੀ ਬਣ ਜੂ ਪੰਜਾਬ ਸਾਡਾ ਰੰਗਲਾ, ਛੇਤੀ ਬਣ ਜੂ, ਛੇਤੀ ਬਣ ਜੂ ਪੰਜਾਬ ਸਾਡਾ ਰੰਗਲਾ, ਓਏ ਗੱਲਾਂ ਦਾ ਕੜਾਹ ਕਰਕੇ, ਓ ਗੱਲਾਂ ਦਾ ਕੜਾਹ ਕਰਕੇ ਹੋ, ਓ ਗੱਲਾਂ ਦਾ ਕੜਾਹ ਕਰਕੇ ਹੋ, ਓ ਗੱਲਾਂ ਦਾ ਕੜਾਹ ਕਰਕੇ ਹੋ, ਓ ਗੱਲਾਂ ਦਾ ਕੜਾਹ ਕਰਕੇ ਹੋ।